ਦੇਖੋ, ਡਿਟੇਲਡ ਆਰਡਰ ਤਾਂ ਨਹੀਂ ਸੀ, ਜੋ ਜੱਜ ਸਾਹਿਬ ਨੇ ਜਿੰਨਾ ਆਰਡਰ ਸੁਣਾਇਆ ਵੀ ਇੱਕ ਵਾਰ ਕਨਵਿਕਸ਼ਨ ਦੇ ਸਟੇ ਜਿਹੜੀ ਉਹ ਗ੍ਰਾਂਟਡ ਹੈ। ਸੋ ਮੈਂ ਧੰਨਵਾਦ ਕਰਦਾ ਜੁਡੀਸ਼ੀਅਲ ਸਿਸਟਮ ਦਾ, ਹਾਈ ਕੋਰਟ ਦਾ, ਔਰ ਕਿਉਂਕਿ ਉੱਥੇ ਵੀ ਇੱਕ ਇਹਨਾਂ ਨੇ ਪਟੀਸ਼ਨ ਪਾਈ ਸੀਗੀ, ਔਰ ਜੱਜ ਸਾਹਿਬ, ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦਾ, ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਕਨਵਿਕਸ਼ਨ ਹੈ ਉਹ ਸਟੇ ਹੋਈ ਹੈ, ਔਰ ਉਹਨਾਂ ਹਜ਼ਾਰਾਂ ਲੱਖਾਂ ਲੋਕਾਂ ਦਾ ਕਿ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਅੱਜ ਇਹ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਉਹ ਗ੍ਰਾਂਟ ਹੋਈ, ਔਰ ਮੇਰੀ ਖਾਸ ਤੌਰ 'ਤੇ ਮੇਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਇਹੋ ਜਿਹੇ ਔਖੇ ਸਮੇਂ ਦੇ ਵਿੱਚ ਵੀ ਮੇਰੇ ਉੱਪਰ ਵਿਸ਼ਵਾਸ ਆਪਣਾ ਬਣਾਈ ਰੱਖਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਕੱਲ ਫਲੈਗ ਹੋਸਟ ਕਰੋਗੇ ਸਰ?
ਉਹਦੀ ਇਹੀ ਸੀਗੀ ਜੀ ਕੰਡੀਸ਼ਨ ਜੋ ਉਹਨਾਂ ਨੇ PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ ਉਦੋਂ ਤੱਕ ਫਲੈਗ ਹੋਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ।
ਫੈਸਲਾ ਕੀਤਾ ਕਿ 24 ਜਨਵਰੀ ਨੂੰ ਸੰਗਰੂਰ ਕੋਰਟ ਦੇ ਵਿੱਚ ਦੋਨਾਂ ਧਿਰਾਂ ਨੂੰ ਸੁਣਿਆ ਜਾਵੇ ਤੇ ਕੱਲ 24 ਜਨਵਰੀ ਨੂੰ ਹਾਈ ਕੋਰਟ ਦੇ ਵਕੀਲਾਂ ਦੀ ਲੰਮੀ ਚੌੜੀ ਬਹਿਸ ਜਿਹੜੀ ਸੰਗਰੂਰ 'ਚ ਹੋਈ। ਸੰਗਰੂਰ ਕੋਰਟ ਨੇ ਸਵੇਰੇ 10:30 ਵਜੇ ਤੋਂ ਲੈ ਕੇ ਸ਼ਾਮ ਦੇ ਤਕਰੀਬਨ 7 ਵਜੇ ਤੱਕ ਇਹ ਪੂਰਾ ਮਾਮਲਾ ਬਰੀਕੀ ਦੇ ਨਾਲ ਸੁਣਿਆ ਤੇ ਜਿਹੜਾ ਫੈਸਲਾ ਉਹ ਅੱਜ ਲਈ ਰੱਖ ਲਿਆ ਗਿਆ ਸੀ। ਤਾਂ ਅੱਜ ਜਿਹੜੇ ਕਹਿ ਸਕਦੇ ਹਾਂ RS ਰਾਏ ਜਿਹੜੇ ਜੱਜ ਸਾਹਿਬ ਵੱਲੋਂ ਜਿਹੜਾ ਇਹ ਫੈਸਲਾ ਅੱਜ ਸਵੇਰੇ ਸੁਣਾਇਆ ਗਿਆ, ਜਿਸ ਤੋਂ ਬਾਅਦ 31 ਜਨਵਰੀ ਤੱਕ ਜਿਹੜੀ ਇਸ ਮਾਮਲੇ ਦੇ ਵਿੱਚ ਅਮਨ ਅਰੋੜਾ ਨੂੰ ਸਟੇ ਦੇ ਦਿੱਤੀ ਗਈ ਹੈ। ਉਸ ਦੇ ਪਿੱਛੇ ਤੁਹਾਨੂੰ ਕਾਰਨ ਦੱਸਦੇ ਹਾਂ ਕਿ ਇਹ ਕੁਝ ਦਿਨਾਂ ਦੀ ਰਾਹਤ ਮਿਲੀ ਕਿਉਂ ਆ, ਕਿਉਂਕਿ ਜਦੋਂ ਕੱਲ 10:30 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਜਿਹੜੀ ਪੂਰੀ ਬਹਿਸ ਚੱਲੀ, ਦੋਨਾਂ ਵਕੀਲਾਂ ਨੇ ਆਪਣਾ ਆਪਣਾ ਪੱਖ ਰੱਖਿਆ। ਜਦੋਂ ਅਮਨ ਅਰੋੜਾ ਦੇ ਵਕੀਲ ਆਪਣਾ ਪੱਖ ਰੱਖ ਰਹੇ ਸੀ ਤਾਂ ਉਸ ਤੋਂ ਬਾਅਦ ਰਜਿੰਦਰਦੀਪ ਜਿਹੜੇ ਉਹਨਾਂ ਦੇ ਜੀਜਾ ਨੇ ਰਿਸ਼ਤੇ ਦੇ ਵਿੱਚ, ਉਹਨਾਂ ਨੇ ਆਪਣਾ ਪੱਖ ਰੱਖਿਆ। ਤਾਂ ਇਸ ਨੂੰ ਲੈ ਕੇ ਜਿਹੜੇ ਡਾਕੂਮੈਂਟ ਸੀ ਉਹ ਬਹੁਤ ਲੰਮੇ ਚੌੜੇ ਡਾਕੂਮੈਂਟ ਸੀ, ਕਾਫੀ ਵੱਡਾ ਰਿਕਾਰਡ ਸੀ ਜਿਹੜਾ ਇਸ ਸਮੇਂ ਜੱਜ ਸਾਹਿਬ ਦੇ ਕੋਲ ਹੈ। ਪਰ ਇਹ ਚੀਜ਼ਾਂ ਨੂੰ ਘੋਖਣਾ, ਦੇਖਣਾ, ਜਾਂਚਣਾ, ਜਿਸ ਤੋਂ ਬਾਅਦ ਫੈਸਲਾ ਸੁਣਾਉਣਾ, ਇਸ ਲਈ ਇਹ ਕੁਝ ਦਿਨਾਂ ਦੀ ਮੋਹਲਤ ਆ ਜਿਹੜੀ ਉਹ ਮਿਲੀ ਹੈ। ਜਿਹੜਾ ਹੁਣ ਫੈਸਲਾ ਹੈਗਾ ਜਿਹੜਾ ਹੁਣ ਉਹ 31 ਜਨਵਰੀ ਨੂੰ ਹੋਏਗਾ। ਹੁਣ ਦੇਖਣਾ ਹੋਵੇਗਾ ਕਿ 31 ਜਨਵਰੀ ਨੂੰ ਸੰਗਰੂਰ ਕੋਰਟ ਅੰਤਿਮ ਫੈਸਲਾ ਸੁਣਾਉਂਦੀ ਹੈ ਜਾਂ ਫਿਰ ਅੱਗੇ ਡੇਟ ਮਿਲ ਜਾਂਦੀ ਹੈ। ਪਰ ਦੋਨੋਂ ਪੱਖ ਆਪਣੇ ਆਪ ਨੂੰ ਮਜ਼ਬੂਤ ਦੱਸ ਰਹੇ ਨੇ। ਅਮਨ ਅਰੋੜਾ ਨੇ ਅੱਜ ਕੋਰਟ ਤੋਂ ਬਾਹਰ ਆਉਂਦੇ ਕਿਹਾ ਕਿ ਉਹਨਾਂ ਨੂੰ ਕੋਰਟ ਦੇ ਉੱਪਰ ਵਿਸ਼ਵਾਸ ਹੈ, ਉਹਨਾਂ ਨੂੰ ਜਿਹੜੀ ਸਟੇ ਮਿਲੀ ਹੈਗੀ, ਰਾਹਤ ਮਿਲੀ ਆ। ਉਹਨਾਂ ਨੇ ਲੋਕਾਂ ਦਾ ਵੀ ਧੰਨਵਾਦ ਕੀਤਾ ਕਿ ਜਿਹੜੇ ਲੋਕਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ ਨੇ। ਤਾਂ ਦੂਜੇ ਪਾਸੇ ਜਿਹੜੇ ਉਹਨਾਂ ਦੇ ਜੀਜਾ ਨੇ ਜਿਨ੍ਹਾਂ ਨੇ ਕੇਸ ਕੀਤਾ ਰਜਿੰਦਰ ਦੀਪਾ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਨੂੰ ਵੀ ਕੋਰਟ ਦੇ ਉੱਪਰ ਪੂਰਾ ਵਿਸ਼ਵਾਸ ਹੈ ਮਾਨਯੋਗ ਕੋਰਟ ਦੇ ਉੱਪਰ, ਲੇਕਿਨ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਪੱਖ ਪੂਰੀ ਮਜ਼ਬੂਤੀ ਦੇ ਨਾਲ ਰੱਖਿਆ ਤੇ ਸਾਨੂੰ ਉਮੀਦ ਹੈ ਕਿ ਫੈਸਲਾ ਜਿਹੜਾ ਸਾਡੇ ਹੱਕ ਦੇ ਵਿੱਚ ਜਾਏਗਾ, ਕਿਉਂਕਿ ਸਿਰਫ 31 ਜਨਵਰੀ ਤੱਕ ਇਹ ਸਟੇ ਇਸ ਲਈ ਹੈ ਕਿਉਂਕਿ ਪੂਰੇ ਡਾਕੂਮੈਂਟ ਨੇ ਜਿਹੜੇ ਉਹ ਦੇਖੇ ਜਾਣ, ਦੇਖ ਕੇ ਜਿਹੜਾ ਫੈਸਲਾ ਜਿਹੜਾ ਉਹ ਕੀਤਾ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਇਹ ਪੂਰਾ ਮਾਮਲਾ ਰਾਜਨੀਤੀ ਤੋਂ ਪ੍ਰੇਰਿਤ ਹੈ, ਕਿਉਂਕਿ ਇਸ ਸਮੇਂ ਰਜਿੰਦਰ ਦੀਪਾ ਨੇ ਜਿਹੜੇ ਉਹ ਅਕਾਲੀ ਦਲ ਦਾ ਹਿੱਸਾ ਨੇ ਤੇ ਅਮਨ ਅਰੋੜਾ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ, ਇੱਕ ਵੱਡੇ ਲੀਡਰ ਨੇ ਇਲਾਕੇ ਦੇ ਵਿੱਚ। ਤਾਂ ਇਸ ਨੂੰ ਲੈ ਕੇ ਭਾਵੇਂ ਕਿ 2008 ਦੇ ਵਿੱਚ ਉਹਨਾਂ ਦੇ ਜੀਜਾ ਅਤੇ ਉਹਨਾਂ ਦੇ ਵਿਚਕਾਰ ਇੱਕ ਝਗੜਾ ਹੁੰਦਾ ਹੈ ਘਰ ਨੂੰ ਲੈ ਕੇ, ਉੱਥੇ ਉਹ ਰਜਿੰਦਰ ਦੀਪਾ ਦੇ ਅਨੁਸਾਰ ਕਿ ਉਹ ਉਹਨਾਂ ਦੇ ਘਰ ਦੇ ਉੱਪਰ ਆ ਕੇ ਹਮਲਾ ਕਰਦੇ ਨੇ, ਜਿਸ ਤੋਂ ਬਾਅਦ ਮਾਮਲਾ ਪੁਲਿਸ ਕੋਲ ਜਾਂਦਾ। ਫਿਰ 9 9 2009 ਦੇ ਵਿੱਚ ਅਮਨ ਅਰੋੜਾ ਜੀਜਾ ਕੋਰਟ ਜਾਂਦੇ ਇਸ ਮਾਮਲੇ ਨੂੰ ਲੈ ਕੇ, ਜਿੱਥੇ ਇੱਕ ਪਾਸੇ ਅਮਨ ਅਰੋੜਾ ਕਹਿੰਦੇ ਨੇ ਕਿ ਇਸ ਮਾਮਲੇ ਦੇ ਵਿੱਚ 2012 ਦੇ ਵਿੱਚ ਸਮਝੌਤਾ ਹੋ ਚੁੱਕਿਆ ਸੀ, ਪਰ ਰਜਿੰਦਰ ਦੀਪਾ ਨੇ ਸਾਫ਼ ਤੌਰ ਤੇ ਕਿਹਾ ਕਿ 2012 ਦੇ ਵਿੱਚ ਅਮਨ ਅਰੋੜਾ ਨੂੰ ਕਾਂਗਰਸ ਤੋਂ ਟਿਕਟ ਮਿਲੀ ਸੀ, ਜਦਕਿ ਉਹ ਖੁਦ ਆਜ਼ਾਦ ਪਰ ਮੈਦਾਨ 'ਚ ਉਤਰੇ ਸਨ। ਤਾਂ ਇਸ ਨੂੰ ਲੈ ਕੇ ਪੂਰੀ ਰਾਜਨੀਤੀ ਦੇ ਚੱਲਦੇ ਜਿਹੜਾ ਸਾਰਾ ਕੁਝ ਹੋਇਆ, ਕਿਉਂਕਿ ਉਹ ਚਾਹੁੰਦੇ ਸੀ ਕਿ ਰਾਜਨੀਤੀ ਦੇ ਖੇਤਰ ਦੇ ਵਿੱਚ ਅਮਨ ਅਰੋੜਾ ਅੱਗੇ ਰਹਿਣ, ਤਾਂ ਪਰ ਕਿਤੇ ਨਾ ਕਿਤੇ ਅਮਨ ਅਰੋੜਾ ਕਹਿ ਰਹੇ ਨੇ ਕਿ ਰਜਿੰਦਰ ਦੀਪਾ ਨੇ ਰਾਜਨੀਤੀ ਦੇ ਚੱਲਦੇ ਹੋਏ ਜਿਹੜਾ ਪੂਰਾ ਮਾਮਲਾ। ਹੁਣ ਦੇਖਣਾ ਹੋਵੇਗਾ ਇਹ ਜੀਜਾ ਸਾਲਾ ਦੀ ਲੜਾਈ ਦੇ ਵਿੱਚ 31 ਜਨਵਰੀ ਨੂੰ ਕੀ ਨਵਾਂ
ਡੇਟ ਵੀ ਪਾ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ, ਕਿਉਂਕਿ ਆਰਗੂਮੈਂਟ ਹੈ, ਕਾਫੀ ਲਾਅ ਪੁਆਇੰਟ ਇਨਵੋਲਵ ਸੀ ਇਸ ਕੇਸ ਦੇ ਵਿੱਚ, ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ ਇਨ ਟਾਈਮ ਇਨ ਦਾ, ਕਿਉਂ ਅਦਰਵਾਈਜ਼ ਪ੍ਰਾਈਮਾ ਫੇਸ਼ੀ ਕੇਸ ਉਹਨਾਂ ਨੇ ਠੀਕ ਸਮਝਿਆ ਹੋਣਾ, ਤਾਂ ਹੀ ਇੰਟਰਮ ਕੀਤੀ ਹੈ। ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ, ਉਹ 31 ਨੂੰ ਪਤਾ ਲੱਗੇਗਾ ਕੀ ਹੈ, ਪਰ ਫਿਲਹਾਲ 31 ਹੋ ਗਈ ਅੱਜ। ਹੁਣ ਅਮਨ ਅਰੋੜਾ ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ, ਲੈਜਿਸਲੇਚਰ ਜਾਣ ਦੀ ਪ੍ਰੋਬਲਮ ਨਹੀਂ ਹੈ, ਝੰਡਾ ਲਹਿਰਾਉਣ ਦੀ ਪ੍ਰੋਬਲਮ ਨਹੀਂ, ਕਿਉਂਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਹੁੰਦੀ ਹੈ, ਉਹ ਸਟੇ ਹੋ ਚੁੱਕੀ।